ਚੁਪਹਿਰਾ ਸਾਹਿਬ ਦੀ ਬਾਣੀ ਜਿੱਦਾਂ ਬੜੀ ਪਵਿੱਤਰ ਬਾਣੀ ਆ, ਸੰਗਤ ਆਉਂਦੀ ਆ ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਸੰਗਤ ਆਉਂਦੀ ਆ ਸ਼ਰਧਾ ਭਾਵਨਾ ਦੇ ਨਾਲ ਦੂਰੋਂ ਦੂਰੋਂ ਆਉਂਦੇ ਆ ਸਾਰੇ। ਬਿਲਕੁਲ ਗੁਰਦੁਆਰਾ ਸਾਹਿਬ ਦੇ ਕੋਲ ਤਕਰੀਬਨ 40 50 60 ਫੁੱਟ ਦੀ ਮੀਟਰ, 50-60 ਮੀਟਰ ਦੇ ਏਰੀਏ ਦੇ ਵਿੱਚ ਨਾ ਠੇਕਾ ਖੁੱਲ੍ਹਾ ਹੋਇਆ। ਉਹਦੇ ਬਾਹਰ ਲੋਕੀ ਸ਼ਰਾਬ ਲੈਂਦੇ ਆ, ਸ਼ਰੇਆਮ ਹੀ ਬਹਿ ਕੇ ਪੀਣ ਦੇ ਆ। ਅਸੀਂ ਉਹਨਾਂ ਨੂੰ ਰੋਕਿਆ ਵੀ ਤੁਸੀਂ ਇਹ ਠੇਕਾ ਬੰਦ ਕਰੋ ਐਤਵਾਰ ਦੇ ਦਿਨ, ਵੀ ਇਹ ਚੀਜ਼ ਆਪਾਂ ਨੂੰ ਚੰਗੀ ਨਹੀਂ ਲੱਗਦੀ, ਤੁਸੀਂ ਸਾਡੇ ਗੁਰੂ ਘਰਾਂ ਦੇ ਕੋਲ ਠੇਕੇ ਖੋਲ੍ਹੇ ਹੋਏ ਆ, ਵੀ ਇਹ ਚੀਜ਼ ਸਹੀ ਨਹੀਂ ਆ। ਉਹ ਕਹਿੰਦੇ ਅਸੀਂ ਬੰਦ ਨਹੀਂ ਕਰਨਾ, 40 ਸਾਲ ਤੋਂ ਸਾਨੂੰ ਇਹ ਪਰਮਿਸ਼ਨ ਦਿੱਤੀ ਆ ਸਰਕਾਰਾਂ ਨੇ ਠੇਕਾ ਚਲਾਉਣ ਦੀ, ਵੀ ਇਹ ਕਿਹੜਾ ਅੱਜ ਦਾ ਖੁੱਲ੍ਹਿਆ ਜਿਹੜਾ ਅਸੀਂ ਬੰਦ ਕਰ ਦਈਏ। ਪਰ ਅਸੀਂ ਕਿਹਾ ਵੀ ਜੇ 40 ਸਾਲ ਤੋਂ ਉਹਨਾਂ ਨੇ ਪਰਮਿਸ਼ਨ ਦਿੱਤੀ, ਤੁਸੀਂ ਇਨਸਾਨੀਅਤ ਨਾਤੇ ਹੀ ਬੰਦ ਕਰ ਦਿਓ, ਵੀ ਅੱਜ ਦਾ ਦਿਨ ਤਾਂ ਛੱਡੋ ਐਤਵਾਰ ਦਾ, ਬਾਕੀ ਗੱਲ ਕਰਾਂਗੇ। ਉਹ ਕਹਿੰਦੇ ਤੁਸੀਂ ਲਿਖ ਕੇ ਦਿਓ ਜੀ, ਉੱਪਰ ਡੀਸੀ ਮੈਡਮ ਨੂੰ ਦਿਓ ਲਿਖ ਕੇ, ਤਾਂ ਉਹ ਸਾਨੂੰ ਪਰਮਿਸ਼ਨ ਦੇਣਗੇ, ਫੇਰ ਠੇਕੇ ਬੰਦ ਕਰਾਂਗੇ, ਇੱਦਾਂ ਠੇਕੇ ਨਹੀਂ ਬੰਦ ਹੁੰਦੇ, ਤੁਹਾਡੇ ਤੇਰੇ ਮੇਰੇ ਕਹਿਣ ਤੇ ਠੇਕੇ ਨਹੀਂ ਬੰਦ ਹੁੰਦੇ। ਫਿਰ ਆਪਾਂ ਉੱਥੇ ਪ੍ਰਸ਼ਾਸਨ ਨੂੰ ਸੱਦਿਆ, ਪ੍ਰਸ਼ਾਸਨ ਦੀ ਹਜ਼ੂਰੀ ਦੇ ਵਿੱਚ ਕੋਈ ਕੁੱਟਮਾਰ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕੋਈ ਕਿਸੇ ਨੂੰ ਨੁਕਸਾਨ ਨਹੀਂ, ਆਪਾਂ ਨਿਮਰਤਾ ਸਹਿਤ ਠੇਕਾ ਬੰਦ ਕੀਤਾ ਜੀ। ਉਹਨਾਂ ਨੂੰ ਬੇਨਤੀ ਕੀਤੀ ਆ ਵੀ ਠੇਕਾ ਇਹ ਅੱਗੇ ਤੋਂ ਖੁੱਲ੍ਹਿਆ ਨਾ ਜਾਵੇ, ਐਤਵਾਰ ਦੇ ਦਿਨ ਤੁਸੀਂ ਇਹਨੂੰ ਬੰਦ ਰੱਖਣਾ ਵਾ, ਕਿਉਂਕਿ ਸਾਨੂੰ ਠੇਕੇ ਤੋਂ ਕੋਈ ਇਤਰਾਜ਼ ਨਹੀਂ, ਸਾਨੂੰ ਇਤਰਾਜ਼ ਆ ਇਹਨਾਂ ਦੀ ਜਗ੍ਹਾ ਤੋਂ। ਸਾਡੇ ਗੁਰੂ ਘਰਾਂ ਦੇ ਕੋਲ ਇਹਨਾਂ ਨੇ ਠੇਕੇ ਖੋਲ੍ਹੇ ਹੋਏ ਆ, ਜੇ ਖੋਲ੍ਹਣੇ ਆ ਤਾਂ ਪਰਾਂ ਨੂੰ ਚੱਲਣ, 300 ਮੀਟਰ ਤੋਂ ਦੂਰ ਚੱਲਣ, ਠੀਕ ਆ ਜੀ, ਉੱਥੇ ਜਾ ਕੇ ਠੇਕੇ ਇੱਕ ਦੇ ਦੋ ਖੋਲ੍ਹਣ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੀ ਬਸ ਇਹੀ ਪ੍ਰਸ਼ਾਸਨ ਨੂੰ ਮੰਗ ਆ ਵੀ ਇਹ ਠੇਕੇ ਨੂੰ ਇੱਥੋਂ ਚੱਕ ਕੇ ਪਰੇ ਲੈ ਕੇ ਜਾਣ, ਨਹੀਂ ਤਾਂ ਫਿਰ ਨਹੀਂ ਕਰਨਗੇ ਤਾਂ ਫਿਰ ਆਪਾਂ ਇਹ ਠੇਕਾ ਨਹੀਂ ਚੱਲਣ ਦੇਣਾ, ਇਹਦੇ ਮੂਹਰੇ ਅਣਮਿੱਥੇ ਸਮੇਂ ਦਾ ਧਰਨਾ ਆਪਾਂ ਮਿੱਥ ਦੇਣਾ ਪੈ ਜਾਣਾ ਜੀ। ਠੀਕ ਹੈ ਜੀ, ਬਸ ਇਹ ਬੇਨਤੀ ਆ ਪ੍ਰਸ਼ਾਸਨ ਨੂੰ, ਇਹਨੂੰ ਸੀਰੀਅਸ ਲੈਣ, ਇੱਕ ਮੈਸੇਜ ਸਮਝ ਕੇ ਛੱਡ ਨਾ ਦੇਣ।
ਉਧਰ ਬਣਾ ਕੇ ਪਾ ਦੇ ਚੈਨਲ ਤੋਂ ਹੁਣੇ ਚੜਵਾ ਦਿੰਦੇ ਆ।
ਦਿਖਾ ਦੇ ਠੇਕਾ, ਦਿਖਾ ਦੇ ਅੰਦਰੋਂ ਬੋਰਡ ਦਿਖਾ ਦੇ, ਇੱਥੇ ਇੱਧਰ ਗੁਰੂ ਘਰ ਦਿਖਾ ਦੇ।
ਆਇਆ ਠੇਕਾ ਖੁੱਲ੍ਹਣ ਨਾਲ ਇੱਧਰ ਗੁਰੂ ਘਰ ਹੈ ਜੀ।
ਇਹ ਪਾਸ ਕਰਨ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ ਆ ਵੀ ਮਹਾਰਾਜ ਦਾ ਮੂਹਰੇ ਗੁਰਦੁਆਰਾ ਸਾਹਿਬ ਆ, ਤੁਸੀਂ ਆ ਕੀ ਕਰਨ ਦੇ ਮੂਹਰੇ ਠੇਕਾ ਖੋਲ੍ਹਿਆ, ਇੱਧਰ ਇੰਨੀ ਜਗ੍ਹਾ, ਇੱਧਰ ਖੋਲ੍ਹ ਲਓ ਠੇਕਾ, ਹਨਾ, ਠੇਕਾ ਜ਼ਰੂਰੀ ਥੋੜ੍ਹੀ ਆ।
ਆਹ ਗੁਰਦੁਆਰਾ ਸਾਹਮਣੇ।
ਮਹਾਰਾਜ ਜੀ ਦੇ ਪਵਿੱਤਰ ਬਾਣੀ ਚੱਲਦੀ, ਸਾਰਾ ਕੁਝ ਚੱਲਦਾ ਆ, ਤਾਂ ਆਪਾਂ ਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ।
ਹਾਂਜੀ ਹਾਂਜੀ,
ਜਿਨ੍ਹਾਂ ਨੇ ਇਹ ਠੇਕਾ ਪਾਸ ਕੀਤਾ ਉਹਨਾਂ ਨੂੰ ਵੀ ਲੱਖ ਲਾਹਨਤ ਆ, ਠੇਕਾ ਪਾਸ ਕਰਨ ਵਾਲਿਆਂ ਨੂੰ ਵੀ, ਸਰਕਾਰਾਂ ਨੂੰ ਵੀ ਇਹ ਚੀਜ਼ ਤੇ ਦੇਖਣਾ ਚਾਹੀਦਾ ਵੀ ਅਸੀਂ ਗੁਰੂ ਘਰਾਂ ਦੇ ਮੂਹਰੇ ਠੇਕੇ ਖੋਲ੍ਹ ਖੋਲ੍ਹ ਦੇਈ ਜਾਂਦੇ ਇਹਨਾਂ ਨੂੰ। ਠੇਕੇ ਜ਼ਿਆਦਾ ਜ਼ਰੂਰੀ ਆ ਕਿ ਸਾਨੂੰ ਗੁਰੂ ਘਰ ਜ਼ਿਆਦਾ ਜ਼ਰੂਰੀ ਆ? ਇਹ ਚੀਜ਼ ਤੇ ਨਾ ਤਾਂ ਕੋਈ ਕਮੇਟੀ ਵਾਲਾ ਗੱਲ ਕਰਦਾ, ਨਾ ਕੋਈ ਹੋਰ ਗੱਲ ਕਰਦਾ। ਅਸੀਂ ਬੇਨਤੀ ਕਰਦੇ ਹਾਂ ਜੀ ਨਿਮਰਤਾ ਸਹਿਤ ਵੀ ਇਹ ਠੇਕੇ ਨੂੰ ਇੱਥੋਂ ਬੰਦ ਕਰਤਾ ਜਾਵੇ, ਚੱਕ ਕੇ ਇਹਨੂੰ ਪਰੇ ਲੈ ਜਾਓ ਇੱਥੋਂ, ਇਹ ਤੋਂ ਪਰੇ ਲੈ ਕੇ ਜਾਇਆ ਜਾਵੇ ਬਸ। ਇੱਥੇ ਸਾਨੂੰ ਇਹ ਠੇਕਾ ਮਨਜ਼ੂਰ ਨਹੀਂ ਹੈਗਾ। ਠੀਕ ਆ ਜੀ।
ਧੰਨਵਾਦ।
ਠੇਕਾ ਪਾਸ ਕਰਨ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ, ਅਸੀਂ ਮੋਢੇ ਹੀ ਪਾਸ ਕਰੀ ਜਾਂਦੇ ਆ ਨਾ। 300 ਮੀਟਰ ਦਾ ਫਾਇਦਾ ਹੁੰਦਾ ਵਾ ਇਹਦਾ।
ਉਹ ਭਾਈ ਦੇਖੋ ਜੀ, ਉਹ ਅੰਦਰ ਮਹਾਰਾਜ ਦੀ ਫੋਟੋ ਲੱਗੀ ਆ ਜੀ ਅੰਦਰ, ਉਹਦੇ ਬਾਬਾ ਦੀਪ ਸਿੰਘ ਦੀ ਫੋਟੋ ਲਾਈ ਆ ਜੀ ਅੰਦਰ।